ਸਭ ਤੋਂ ਵੱਡਾ ਇਹਨਾਂ ਦਾ ਕੰਮ ਸੀ ਕਿ ਧਾਰਾ ਤਿੰਨ ਸੌ ਸੱਤਰ ਹਟਾਉਣੀ, ਉਸ ਤੋਂ ਬਾਅਦ ਕਸ਼ਮੀਰ ਦੇ ਵਿੱਚੋਂ ਅੱਤਵਾਦ ਪੂਰਨ ਰੂਪ ਵਿੱਚ ਖਤਮ ਕਰਨਾ। ਔਰ ਸੱਤਰ ਸਾਲਾਂ ਵਿੱਚ ਜਦੋਂ ਕਿਸੇ ਨੇ ਧਿਆਨ ਹੀ ਨਹੀਂ ਕੀਤਾ ਕਿ ਪੰਜਾਬ ਦੇ ਤਕਰੀਬਨ ਪੱਚੀ ਹਜ਼ਾਰ ਪਿੰਡਾਂ ਦੇ ਵਿੱਚ ਐਡੀ ਦੁਨੀਆ ਡਿਵੈਲਪ ਕਰ ਗਈ, ਅਜੇ ਤੱਕ ਬਿਜਲੀ ਨਹੀਂ ਸੀ ਪਹੁੰਚੀ। ਸ਼੍ਰੀ ਨਰਿੰਦਰ ਮੋਦੀ ਨੇ ਲਦਾਖ ਲਦਾਖ ਦੇ ਇਲਾਕਿਆਂ 'ਚ ਔਰ ਨਾਰਥ ਈਸਟ ਦੇ ਇਲਾਕਿਆਂ ਦੇ ਵਿੱਚ, ਦੂਰ ਦੁਰਾਡੇ ਪਿੰਡਾਂ ਵਿੱਚ ਬਿਜਲੀ ਪਹੁੰਚਦੀ ਕੀਤੀ ਹੈ। ਸ਼੍ਰੀ ਨਰਿੰਦਰ ਮੋਦੀ ਨੇ ਸਾਨੂੰ ਇੱਕ ਟਰਾਂਸਪੇਰੈਂਟ ਪ੍ਰਸ਼ਾਸਨ ਦਿੱਤਾ। ਇੱਕ ਐਸਾ ਇਨਸਾਨ ਹੈ, ਇੱਕ ਐਸੀ ਸਰਕਾਰ ਹੈ ਜਿਹੜੀ ਕਿ ਸਟੇਜ ਤੇ ਹਿੱਕ ਠੋਕ ਕੇ ਖੜੀ ਆ ਔਰ ਜਿਹੜੀ ਕਹਿੰਦੀ ਹੈ ਵੀ ਅਸੀਂ ਟਰਾਂਸਪੇਰੈਂਟ ਕੰਮ ਕਰ ਰਹੇ ਹਾਂ, ਔਰ ਕਹਿਣੀ ਤੇ ਕਥਨੀ ਇਕੱਠੀ ਇੱਕ ਨਾਲ ਦੀ ਉਹਨਾਂ ਦੀ।
ਤਾਂ ਕੀ ਲੱਗਦਾ ਚੌਵੀ ਦੇ ਵਿੱਚ?
ਚੌਵੀ ਚ ਡੈਫੀਨੇਟ ਨਰਿੰਦਰ ਮੋਦੀ ਜੀ ਆਉਣਗੇ ਜੀ,
ਲੱਗਦਾ ਚਾਰ ਸੌ ਪਾਰ?
ਚਾਰ ਸੌ ਪਾਰ, ਸੌ ਪਰਸੈਂਟ ਪਾਰ ਜੀ।
ਤਾਂ ਕਿਵੇਂ ਦੇਖਦੇ ਹੋ ਮੋਦੀ
ਉੱਥੇ ਦੇਖੋ ਜੀ, ਕੋਈ ਕਰਪਸ਼ਨ ਦਾ ਕੋਈ ਦਾਗ ਨਹੀਂ ਹੈ ਜੀ। ਔਰ ਕਈ ਕੰਮ ਸੱਤਰ ਸਾਲ ਚ ਕਈ ਲੋਕਾਂ ਨੇ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜੀ। ਤਿੰਨ ਤਲਾਕ ਦਾ ਮੁੱਦਾ ਸੀ ਜਾਂ ਕਸ਼ਮੀਰ ਦੇ ਵਿੱਚ ਜੇ ਮੋਦੀ ਸਰਕਾਰ ਨਾ ਆਉਂਦੀ, ਇਹ ਤਾਂ ਕਿਸੇ ਨੂੰ ਪਤਾ ਹੀ ਨਹੀਂ ਸੀ ਲੱਗਣਾ ਕਿ ਸੈਂਟਰ ਗੌਰਮੈਂਟ ਕਸ਼ਮੀਰ ਦੇ ਲੀਡਰਾਂ ਨੂੰ ਚੁੱਪ ਰਹਿਣ ਲਈ ਲਗਾਤਾਰ ਪੈਸੇ ਦੇ ਰਹੀ ਹੈ। ਇਹ ਤਾਂ ਰਿਕਾਰਡ ਦੀ ਗੱਲ ਹੈ ਜੀ। ਉਹਨਾਂ ਲੀਡਰਾਂ ਨੂੰ ਪੈਸੇ ਦਿੱਤੇ ਜਾਂਦੇ ਸੀ ਕਿ ਤੁਸੀਂ ਚੁੱਪ ਕਰ ਰਹੋ, ਤੇ ਸ਼੍ਰੀ ਮੋਦੀ ਦੀ ਜੋ ਸਰਕਾਰ ਆਈ, ਉਹਨਾਂ ਨੇ ਦੇਖਿਆ ਕਿ ਵੀ ਪੈਸੇ ਲੁਟਾਏ ਜਾ ਰਹੇ ਨੇ ਇਹਨਾਂ ਨੂੰ। ਇਹ ਉੱਥੇ ਅੱਤਵਾਦ ਨੂੰ ਠੱਲ੍ਹ ਹੀ ਤਾਂ ਪਈ ਆ ਕਿ ਜਦੋਂ ਉੱਥੇ ਫੰਡਿੰਗ ਬੰਦ ਹੋਈ ਆ।